ਮੇਰਾ ਨਾਮ ਡਾਕਟਰ ਮਨਦੀਪ ਸਿੰਘ ਸਰ ਦੋ ਦੇਖਟ ਹੈ ਜੀ ਗੋਲੀ ਗਾਣ ਤੇ ਕਿੰਨੇ ਪੇਸ਼ੈਂਟ ਜੀ ਸਰ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ ਕਿੰਨੇ ਵਜੇ ਆਏ ਨੇ ਸਰ 9:30 ਦੇ ਕਰੀਬ ਆਇਆ ਰਾਤ ਨੂੰ ਢਿੱਡੀ ਜਿਹੜਾ ਨਾ ਸਰ ਦੋਨਾਂ ਦਾ ਪਿੰਡ ਮਾਨਕੀ ਇੱਥੇ ਇੱਥੇ ਗੋਲੀ ਲੱਗੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਜਿਹੜਾ ਗੁਰਿੰਦਰ ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ ਉਹਦੇ ਵੀ ਇੱਕ ਗੋਲੀ ਲੱਗੀ ਐ ਬੰਦੋਂ ਕੰਡੀਸ਼ਨ ਵਿੱਚ ਰਹਾ ਸਰ ਦੋਨਾਂ ਦੀ ਕੰਡੀਸ਼ਨ ਸੀਰੀਅਸ ਹੈ ਇਸ ਲਈ ਆਪਾਂ ਪੀਜੇ ਚੰਡੀਗੜ੍ਹ ਰੈਫਰ ਕਰਤਾ ਪੁਲਿਸ ਅਫਸਰ ਤੁਹਾਨੂੰ ਫ਼ਰਕੀ ਸਰ ਹਾਂਜੀ ਪੀਏ ਸੈਂਡ ਕਰਤੀ ਆਪਾਂ ਜੀ ਸਰ ਜੀ ਕੀ ਗੱਲਬਾਤ ਹੋਈ ਹੈ ਗੱਲਬਾਤ ਮੈਨੂੰ ਨਹੀਂ ਪਤਾ ਇਹ ਸੇ ਮੈਡੀਕਲ ਦੇ ਕੋਈ ਬੈਠੇ ਸੀ ਇਹ ਬੰਦੇ ਆਏ ਨੇ ਗੋਲੀ ਮਾਰੀ ਬਤਾ ਇੰਨੇ ਬਦਲ ਕੇ ਮੈਂ ਕੰਮ ਤੇ ਡਿਊਟੀ ਤੇ ਸਿੱਧਾ ਹੋਈ ਉੱਠ ਗਏ ਗੋਲੀ ਕਿਹਦੇ ਮਾਰੀ ਗੋਲੀ ਮੈਨੂੰ ਮੁੰਡੇ ਦੇ ਜੇਬ ਚੋਂ ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦੇ ਨਾ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ ਉਹ ਉੱਠ ਕੇ ਪੱਤੀਆਂ ਮੁੰਡਾ ਜਿੱਤਣਾ ਕਿਹੜੇ ਬੰਦੇ ਦਾ ਮਾਨਕੀ ਦਾ ਜੀ ਉਹ ਵੀ ਛੋਟਾ ਮੁੰਡਾ ਮੇਰਾ ਬੋੜਾ ਮਾਨਕੀ ਦਾ ਜੀ ਮੁੰਡੀ ਬਾਨਕੀ ਤੋਂ ਆਣਾ ਹਾਂਜੀ ਕਿੰਦੀ ਉਮਰ ਮੁੰਡੇ ਦੀ ਉਹ ਬੰਦੇ ਮੁੰਡੇ ਦੀ ਸਾਰੀ ਹਜੇ 22 23 ਸਾਲ ਦੀ ਉਹ ਆ ਕਿੰਨੇ ਕੁ ਵਜੇ ਘਟਣਾ ਹੈ ਬਾਹਰ ਦਿਲ ਘਟ ਹੋ ਗਿਆ ਅੱਧਾ ਘਟ ਪਾਸ ਹੋ ਜਾਗੀ ਉਦੋਂ ਆਸ ਰਿਲੇ ਹਸਪਤਲ ਹਾਂਜੀ ਹਸਪਤਲ ਇਥੋਂ ਨੇ ਬਤੀ ਭੇਜਤਾ ਮਾਝਾ ਦਾ ਡਿਊਟੀ ਤੋਂ ਕੰਮ ਤੋਂ ਸਿੱਧੇ ਆ ਰਹੇ ਹਾਂ ਕੁਝ ਪਤਾ ਨਾ ਕਿੰਨੇ ਬੰਦੇ ਮੈਨੂੰ ਇਹ ਪਤਾ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸੇ ਬਾਰੇ ਕਿੱਥੋਂ ਕਿੰਨੇ ਬੰਦੇ ਸੀ ਕਦੇ ਤੇ ਆਏ ਨਹੀਂ ਆਏ ਬੁੱਢਾ ਥੋੜਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰਾ ਘਰੇ ਹੁੰਦਾ ਕਪੂਤਲੇ ਹੋਗਾ ਘਰੇ ਰੱਖਦਾ ਇਹਦਾ ਬਾਹਰ ਨਿਕਲਦਾ ਨਹੀਂ ਉਹ ਘਰੇ ਰਹਿਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਹੀ ਨਾ ਬਿਲਕੁਲ ਨਹੀਂ ਕਦੇ ਕਿਸੇ ਕੋਈ ਸ਼ੱਕ ਕੋਈ ਸ਼ੱਕ ਨਹੀਂ ਆਪਾਂਵੇਂ ਕਹੀਏ ਕਲ ਤਾਂ ਕੁਝ ਨਹੀਂ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ੱਕ ਨਹੀਂ ਕੋਈ ਦੂਰ ਵੀ ਠੀਕ ਹੈ ਜੇ ਉਦੋਂ ਵੀ ਗੋਲੀ ਬੱਜੀ ਜਾਂਨੇ ਉਹਦੀ ਬੱਜੀ ਕਹਿੰਦੇ ਹੁਣ ਉਹਦੀ ਵੀ ਨਿਕਲਦਾ ਉਹ ਨਹੀਂ ਕੋਈ ਕਰੋ ਫਿਰ ਜੇ ਨਾ ਹੱਸਦਾ ਆਇਆ ਉਹ ਵੀ ਪਤਾ ਕਿੱਥੇ ਆਉਂਦਾ ਉਹਨੇ ਆੜੀ ਨੇ ਉਹ ਨਹੀਂ ਵੈਸੇ ਆੜੀ ਹੋੜੀ ਕੋਈ ਨਹੀਂ ਹੈਗੇ ਉਹ ਵੈਸੇ ਜਿਹੜਾ ਦੋਨਾਂ ਦੀ ਗੋਲੀ ਬੱਜੀ ਆੜੀ ਨੇ ਕਿਵੇਂ ਵੈਸੇ ਹੁਣ ਕਹੂੰ ਕਿੱਥੇ ਜਾਣਾ ਉਹ ਕੋਲ ਵੈਜੀ ਕਿਦੋਂ ਨਾਲਾ ਵਗ ਵੀ ਤਾਂ ਉਦਾਂ ਹੀ ਹੈ ਜਿੰਦੀ ਬਸ ਉਹਦੀ ਗੁੱਸੇ ਨਾਲ ਲੱਗ ਰਹਿਟ ਉਹਦੀ ਤਾਂ ਵਸੇ ਦੀਆਂ ਨਹੀਂ ਆਪਾਂ ਇਹ ਕਹੀਏ ਅੱਛਾ ਕੀ ਚਾਹੁੰਦੇ ਕੀ ਹੋ ਗਿਆ ਬਾਕੀ ਉਹ ਦੇਖੋ ਕੀ ਕਾਰਵਾਈ ਹੁੰਦੀ ਆ ਕਾਰਵਾਈ ਜਾਣੀ ਹੈ ਹਾਂਜੀ ਅੱਜ ਸਭਾ ਨਾਮ ਦੀ ਐ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਉਰਫ ਧਰਮੂ ਤੇ ਨਰਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁੱ ਲਈ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਦੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਦ ਨਾਲ ਫੈਰਿੰਗੀ ਤੀ ਜੋ ਗੁਰਵਿੰਦਰ ਸਿੰਘ ਉਰਫ ਕਿੱਦਾ ਹੈ ਉਹਦੀ ਬੱਖੀ ਚ ਗੋਲੀ ਲਗੀ ਤੇ ਲਵ ਧਰਮਪਾਲ ਉਸ ਦਾ ਮੂੰਹ ਜਿਹੜਾ ਉਹਦੇ ਬੱਖ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਭਲੀ ਤੋਂ ਲੱਪੂ ਦੇ ਕੋਈ ਵੀ ਇੰਜਰੀ ਨਹੀਂ ਹੋਈ ਜੇ ਦੋ ਸਖਸ਼ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਪਰ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸੈਂਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ ਜੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ ਇਹਨੂੰ ਇਮੀਡੀਏਟਲੀ ਸੇਰ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸ ਲਈ ਪੀਡੀਆ ਚ ਜੇਰਲ ਆਜ ਇਹ ਇੱਕ ਵਿਆਦਪ ਦੇ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾਲ ਧਰਮੂ ਹੈ ਇਹਨਾਂ ਦੀ ਇੱਕ ਤਾਂ ਕੋਈ ਖੁਦਲਾਈ ਦੁਸ਼ਮਣੀ چل ਰਹੀ ਹੈ ਉਹਨੇ ਕੋ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰਦੇ ਆ ਔਰ ਆਦ ਆਪ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਗ੍ਰਿਫਤ ਕਰਨਾਂਗੇ ਫੜਾਂਗੇ ਤੇ ਇਹ ਜਿਹੜਾ ਮਤਰਾ ਹੈਗਾ ਇਹਨੂੰ ਅਸੀਂ ਸੁਝਾ ਲਾਡ। ਹਾਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ 베디 스마트 솔루션 ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਂਡ ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸਿੰਘ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੂਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੇਬੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ